ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਆ ਪਿੰਡ ਧੌਲਾ ਕਿੰਗਰਾ। ਬਾਈ ਦਾ ਨਾਂ ਦੋਸਤੋ ਸੁਰਿੰਦਰ ਸਿੰਘ ਆ ਤੇ ਦੋਸਤੋ ਵਪਾਰ ਦਾ ਕੰਮ ਆ ਦੋਸਤੋ, ਰੂਟੀਨ 'ਚ ਹੀ ਬਾਈ ਕੋਲੇ ਪਸ਼ੂ ਹੁੰਦੇ ਆ ਤੇ ਦੋਸਤੋ ਨਾਲ ਨਾਲ ਬਾਈ ਦਾ ਦੁੱਧ ਦਾ ਕੰਮ ਆ। ਚੰਗੇ ਪਸ਼ੂ ਦੋਸਤੋ ਬਾਈ ਨੇ ਦੁੱਧ ਤੇ ਲਾਏ ਹੋਏ ਆ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਛੇ ਨਗ ਆ, ਤਿੰਨ ਗਾਵਾਂ ਦੋਸਤੋ ਸੂਈਆਂ ਸਵਾਈਆਂ ਤੇ ਤਿੰਨ ਹੀ ਦੋਸਤੋ ਗੱਭਣਾ। ਬਹੁਤ ਚੰਗੀ ਕੁਆਲਿਟੀ ਦੇ ਵਿੱਚ ਬਾਈ ਪਸ਼ੂ ਲੈ ਕੇ ਆਉਂਦਾ। ਜੇ ਗੱਲ ਕਰ ਲਈਏ ਨਾ, ਚੰਗੀ ਬਰੀਡ ਦੇ ਉੱਤੇ ਹੀ ਬਾਈ ਕੰਮ ਕਰਦਾ, ਬਹੁਤ ਚੰਗੇ ਪਸ਼ੂ ਹੁੰਦੇ ਆ। ਅੱਜ ਕੱਲ੍ਹ ਦੋਸਤੋ ਜੇ ਗਰਮੀ ਦੀ ਗੱਲ ਕਰ ਲਈਏ ਨਾ, ਛੇਤੀ ਕਿਸੇ ਕੋਲੇ ਦੋਸਤੋ ਚੰਗੀਆਂ ਵਹਿੜਾਂ ਐਚ ਐਫ ਥਿਆਉਂਦੀਆਂ ਨਹੀਂ, ਕਿਉਂਕਿ ਗਰਮੀ ਕਰਕੇ ਵੀਰ ਖਰੀਦਣੋਂ ਹਟ ਜਾਂਦੇ ਆ। ਵਪਾਰ ਲਾਈਨ 'ਚ ਅਗਲਾ ਕਹਿੰਦਾ ਵੀ ਗਰਮੀ ਪੈਂਦੀ ਆ। ਤੇ ਬਾਈ ਕੋਲੇ ਦੋਸਤੋ ਤੁਹਾਨੂੰ ਚੰਗੀਆਂ ਐਚ ਐਫ ਵਹਿੜਾਂ ਸੂਈਆਂ ਸਵਾਈਆਂ ਤੇ ਗੱਭਣਾਂ ਵੀ ਮਿਲ ਜਾਣਗੀਆਂ ਦੋਸਤੋ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਲੈਣੀ ਆ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਬਾਈ?
ਬਹੁਤ ਵਧੀਆ ਜੀ।
ਠੀਕ ਆ। ਨਾਂ ਦੱਸੋ ਬਾਈ ਆਪਣਾ।
ਨਾਮ ਮੇਰਾ ਜੀ ਸੁਰਿੰਦਰ ਸਿੰਘ ਹੈ ਜੀ।
ਠੀਕ ਆ।
ਪਿੰਡ ਧੌਲਾ ਕਿੰਗਰਾ ਜੀ, ਤਹਿਸੀਲ ਗਿੱਦੜਬਾਹਾ ਜੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਜੀ।
ਠੀਕ ਠੀਕ ਆ। ਠੀਕ ਆ। ਵਪਾਰ ਦਾ ਕੰਮ ਆ ਬਾਈ?
ਹਾਂਜੀ।
ਠੀਕ ਆ। ਕਿੰਨੇ ਕੁ ਸਮੇਂ ਤੋਂ ਬਾਈ ਵਪਾਰ ਕਰ ਰਹੇ ਆ?
ਬਾਈ ਜੀ ਆਪਣੀ ਤੀਜੀ ਪੀੜ੍ਹੀ ਹੈ ਜੀ।
ਠੀਕ ਆ, ਤੀਜੀ ਪੀੜ੍ਹੀ ਹੋ ਗਈ। ਤੇ ਫਿਰ ਨਾਲ ਨਾਲ ਬਾਈ ਦੁੱਧ ਤੇ ਵੀ ਲਾਈਆਂ ਹੋਈਆਂ ਕੰਮ?
ਉਹਦੇ ਹਾਂਜੀ ਹੈਗੀ ਹੈ।
ਠੀਕ ਆ। ਤੇ ਉਹ ਦੁੱਧ ਦਾ ਕੰਮ ਜੇ ਆਪਾਂ ਫਾਰਮ ਦੀ ਗੱਲ ਕਰ ਲਈਏ, ਉਹ ਕਦੋਂ ਕੁ ਆਪਾਂ ਸ਼ੁਰੂ ਕਰਤਾ ਸੀ ਕੰਮ?
ਬਾਈ ਜੀ ਪੁਰਾਣਾ ਹੀ ਕੰਮ ਹੈ ਜੀ ਫਾਰਮ ਦਾ ਜੀ।
ਉਹ ਵੀ ਪੁਰਾਣਾ ਹੀ ਆ।
ਹਾਂਜੀ।
ਠੀਕ ਆ। ਹੈ ਬਾਈ ਗਾਵਾਂ ਦਾ ਹੀ ਕੰਮ ਇਕੱਲਾ ਕੰਮ?
ਹਾਂਜੀ, ਗਾਵਾਂ ਦਾ ਜੀ।
ਠੀਕ ਆ, ਮੱਝ ਨਹੀਂ ਕੋਈ ਵੀ ਆਉਂਦੀ।
ਨਹੀਂ।
ਠੀਕ ਆ। ਤੇ ਜ਼ਿਆਦਾ ਬਾਈ ਕਿੰਨੇ ਕੁ ਦੁੱਧ ਵਾਲੀ ਆਪਣੇ ਕੋਲੇ ਗਾਂ ਹੁੰਦੀ ਆ?
ਬਾਈ ਜੀ ਹੁਣ ਤਾਂ ਥੋੜ੍ਹਾ ਜਿਹਾ ਮੌਸਮ ਉਹੋ ਜਿਹਾ ਜੀ, ਆਪਣੇ ਕੋਲੇ ਅੱਜ ਦੀ ਘੜੀ ਮਾਲ ਮੀਡੀਅਮ ਹੈ ਜੀ, ਤੇ ਬਾਕੀ ਇਦੋਂ ਪਹਿਲਾਂ ਮੌਸਮ ਦੇ ਵਿੱਚ ਆਪਣੇ ਕੋਲੇ ਪੰਜਾਹ ਪੰਜਾਹ ਲੀਟਰ ਦੁੱਧ ਵਾਲੀਆਂ ਵੀ ਗਾਈਆਂ ਹੁੰਦੀਆਂ ਸੀ।
ਠੀਕ ਆ। ਠੀਕ ਆ। ਠੀਕ ਆ। ਵੀ ਚੰਗੀਆਂ ਗਾਵਾਂ ਤੇ ਹੀ ਕੰਮ ਕਰਦੇ ਆ ਜ਼ਿਆਦਾਤਰ ਆਪਾਂ।
ਹਾਂਜੀ ਹਾਂਜੀ ਹਾਂਜੀ।
ਤੇ ਹੁਣ ਬਈ ਅੱਜ ਦੀ ਗੱਲ ਕਰ ਲਈਏ, ਅੱਜ ਕਿੰਨੇ ਕੁ ਦੁੱਧ ਵਾਲੀਆਂ ਗਾਵਾਂ ਆਪਣੇ ਕੋਲੇ?
ਅੱਜ ਆਪਣੇ ਕੋਲੇ ਜੀ ਵੀਹ ਬਾਈ ਪੱਚੀ।
ਠੀਕ ਆ।
ਹਾਂਜੀ।
ਤੇ ਜਿਹੜੀਆਂ ਸੂਈਆਂ ਸਵਾਈਆਂ, ਇਹ ਬਿਲਕੁਲ ਤਾਜ਼ੀਆਂ ਹੀ ਸੂਈਆਂ ਜੀ?
ਹਾਂਜੀ, ਉਹ ਗਾਂ ਤਾਂ ਜੀ ਅੱਜ ਹੀ ਸੂਈ ਹੈ, ਇਹ ਜਿਵੇਂ ਕੱਲ੍ਹ ਸੁਬਾਹ ਦੀਆਂ ਸੂਈਆਂ ਵੀਆਂ ਜੀ ਰਾਤ ਦੀਆਂ।
ਠੀਕ ਠੀਕ ਆ। ਤੇ ਆ ਪਹਿਲੇ ਨੰਬਰ ਤੇ ਬਈ ਐਚ ਐਫ ਵੈੜ ਖੜੀ ਆ, ਇਹ ਕਦੋਂ ਸੂਈ ਆ?
ਇਹ ਕੱਲ੍ਹ ਸੁਬਾਹ ਦੀ ਸੂਈ ਹੋਈ ਹੈ ਜੀ।
ਕੱਲ ਸੁਬਾਹ ਦੀ ਸੂਈ ਆ।
ਹਾਂਜੀ।
ਠੀਕ ਆ। ਕਿੰਨਵਾਂ ਸੂਆ ਸੂਈ ਆ ਬਈ?
ਇਹ ਪਹਿਲਾ ਸੂਆ ਜੀ, ਦੋਂਦੀ ਚੌਗੀ ਮੂੰਹੋਂ ਹੈ ਜੀ।
ਮੂੰਹੋਂ ਚੌਗੀ ਆ, ਪਹਿਲਾ ਸੂਆ ਸੂਈ ਆ।
ਹਾਂਜੀ ਹਾਂਜੀ।
ਤੇ ਬਈ ਕਿੰਨਾ ਕੁ ਬੌਲਾ ਇਸ ਵਕਤ?
ਇਹਦੇ ਥੱਲੇ ਜੀ ਗਿਆਰਾਂ ਬਾਰਾਂ ਕਿਲੋ ਬੋਲਾ ਜੀ ਦੋਨੇ ਟਾਈਮਾਂ ਦਾ ਜੀ ਇਸ ਟਾਈਮ।
ਗਿਆਰਾਂ ਬਾਰਾਂ ਕਿਲੋ। ਠੀਕ ਆ। ਪੀਕ ਲੈਵਲ ਤੇ ਦੁੱਧ ਕਿੰਨਾ ਕੁ ਪਾ ਦੂਗੀ ਅਨੁਮਾਨ?
ਵੀਹ ਦੇ ਆਸੇ ਪਾਸੇ ਜੀ, ਬਾਕੀ ਅਗਲੇ ਦੀ ਸੇਵਾ।
ਵੀਹ ਦੇ ਆਸੇ ਪਾਸੇ ਪਾ।
ਹਾਂਜੀ
ਠੀਕ ਆ। ਤੇ ਚਵਾਈ ਦੀ ਸਾਫ ਸੁਥਰੀ ਹੈ ਬਈ?
ਬਿਲਕੁਲ।
ਠੀਕ ਆ। ਬੱਚਾ ਕੀ ਦੇਤਾ ਹੈ?
ਇਹ ਬੱਚੀ ਪਿੱਛੇ ਜੀ ਮਾੜੀ ਮੋਟੀ ਔਲ ਤਾਂ ਜ਼ਰੂਰ ਕਰਦੀ ਹੈ ਥੋੜਾ ਜਿਹਾ ਵੀ, ਜਿਵੇਂ ਕੱਲ ਸ਼ਾਮ ਵੀ ਤੇ ਅੱਜ ਸਵੇਰ ਵੀ ਅੱਗੇ ਖੜਨਾ ਪਿਆ ਜੀ, ਉਹ ਐ ਨਹੀਂ ਵੀ ਲੱਤਾਂ ਮਾਰੂਗੀ ਜਾਂ ਉੱਤੋਂ ਦੀ ਲੰਘੂਗੀ।
ਠੀਕ ਆ। ਠੀਕ ਠੀਕ ਆ। ਪਹਿਲਣ ਕਰਕੇ ਮਾੜਾ ਮੋਟਾ ਔਲ ਕਰਦੀ ਆ।
ਹਾਂਜੀ ਹਾਂਜੀ
ਠੀਕ ਆ। ਚਵਾਈ ਆਪਾਂ ਹੱਥੀਂ ਕੀਤੀ ਹੈ ਬਾਈ?
ਹਾਂਜੀ, ਹੱਥੀਂ।
ਠੀਕ ਆ, ਵੈਸੇ ਆਪਾਂ ਮਸ਼ੀਨੀ ਵੀ ਚਵਾਈ ਕਰਦੇ ਆ ਫਾਰਮ ਤੇ ਤਾਂ।
ਹਾਂਜੀ ਹਾਂਜੀ
ਠੀਕ ਆ। ਲਓ ਬਈ, ਸੋਹਣੇ ਕੱਦ ਕਾਠ ਵਾਲੀ ਪਹਿਲਾ ਸੂਆ, ਬਾਈ ਦਾ ਮੂੰਹੋਂ ਚਾਰ ਦੰਦ ਆ, ਬਹੁਤ ਸੋਹਣਾ ਥਣ ਹਵਾਨਾ ਤੇ ਵੱਛੀ ਨੂੰ ਜਨਮ ਦਿੱਤਾ। ਵੇਖ ਸਕਦੇ ਆ, ਆਹ ਵੱਛੀ ਆ, ਵੇਖ ਸਕਦੇ ਆ ਨਾੜੂਆ ਬਿਲਕੁਲ ਨਾਲ ਆ ਦੋਸਤੋ। ਥਣ ਹਵਾਨਾ ਤੁਹਾਨੂੰ ਵਿਖਾ ਦਿੰਦੇ ਨੇੜੇ ਹੋ ਕੇ। ਕੱਦ ਕਾਠ ਦੋਸਤੋ ਜੇ ਪਹਿਲੇ ਸੂਏ ਦੀ ਗੱਲ ਕਰ ਲਈਏ, ਬਹੁਤ ਵੱਡਾ ਕੱਦ ਕਾਠ ਆ, ਵੇਲ ਵੂਲ ਚੰਗੀ ਆ। ਥਣ ਹਵਾਨਾ ਵੀ ਦੋਸਤੋ ਬਹੁਤ ਸਾਫ ਸੁਥਰਾ, ਵੇਖ ਸਕਦੇ ਹਵਾਨੇ ਦੇ ਉੱਤੇ ਨਾੜਾਂ, ਬਹੁਤ ਸੋਹਣੀਆਂ ਨਾੜਾਂ ਉੱਭਰੀਆਂ ਹੋਈਆਂ ਦੋਸਤੋ। ਧੁੰਨੀ ਤੋਂ ਹੀ ਹਵਾਨਾ ਸ਼ੁਰੂ ਕੀਤਾ ਹੋਇਆ ਕਰਮ ਵਾਲੀ ਨੇ। ਗੈਬ ਗੂਬ ਦੋਸਤੋ ਬਹੁਤ ਸੋਹਣਾ। ਚਵਾਈ ਦੀ ਬਾਈਆਂ ਦਾ ਬਿਲਕੁਲ ਸਾਫ ਸੁਥਰੀ ਆ। ਬਾਈ ਦਾ ਅਨੁਮਾਨ ਆ ਦੋਸਤੋ ਵੀਹ ਲੀਟਰ ਨੂੰ ਦੋਸਤੋ ਟੱਚ ਕਰੂਗੀ ਇਹ ਗਾਂ। ਵੇਖ ਸਕਦੇ ਆ, ਬਹੁਤ ਸੋਹਣਾ ਦੋਸਤੋ। ਜੇ ਗੱਲ ਕਰ ਲਈਏ ਨਾ, ਹਵਾਨਾ ਫਿਕਸ ਜਾਂ ਕੋਈ ਫੋੜ ਛਾਂਗ ਨਹੀਂ। ਇਹ ਪਾਸੇ ਤੋਂ ਤੁਹਾਨੂੰ ਜੱਜਮੈਂਟ ਕਰਾਉਣੇ ਆ। ਬਿਲਕੁਲ ਸਾਫ ਸੁਥਰਾ ਹਵਾਨਾ ਦੋਸਤੋ, ਚੰਗੀ ਸਾਫ ਸੁਥਰੀ ਵਹਿੜ ਆ ਦੋਸਤੋ, ਚੰਗੀ ਫੇਸ ਬਿਊਟੀ ਆ, ਸੋਹਣਾ ਕੱਦ ਕਾਠ ਆ, ਰੰਗਬਾਜ਼ ਵਹਿੜ ਆ ਦੋਸਤੋ। ਜਿਹੜੇ ਵੀਰ ਦੇ ਪਸੰਦ ਹੋਵੇ ਇੱਥੇ ਆ ਕੇ ਆਪਦੀ ਚਵਾਈ ਕਰਕੇ ਸੌਦਾ ਕਰ ਲਵੇ। ਚੰਗੀ ਫੇਸ ਬਿਊਟੀ ਆ, ਵੇਖ ਸਕਦੇ। ਤੇ ਤੋੜ ਕੇ ਤੁਹਾਨੂੰ ਵਿਖਾ ਦਿੰਦੇ ਆ ਬਾਈ, ਖੁੱਲ ਕੇ ਇਹਨੂੰ ਤੋੜ ਕੇ ਵਿਖਾ।
ਹਾਂਜੀ। ਖੋਲ।
ਲਓ ਵੀ, ਬਿਲਕੁਲ ਸਾਫ ਸੁਥਰੀ ਫਿਕਸ ਜਿਹਾ ਹੀ ਹਵਾਨਾ ਦੋਸਤੋ ਕਰਮ ਵਾਲੀ ਦਾ, ਤੇ ਕੋਈ ਫੋੜ ਛਾਂਗ ਨਹੀਂ ਦੋਸਤੋ, ਸੋਹਣਾ ਕੱਦ ਕਾਠ ਆ। ਤੋਰ ਲਾ ਬਈ, ਥੋੜਾ ਇਹਨਾਂ ਬੱਚੇ ਦਾ ਕਰਦੀ ਆ।
ਬੱਚੇ ਦਾ ਵੀ ਕਰਦੀ ਹੈ ਤੇ ਧਲਿਆਰੇ ਦੀ ਵੀ ਹਲਕਤ ਕਰਦੀ ਹੈ।
ਠੀਕ ਆ, ਧਲਿਆਰੇ ਦੀ ਬਾਈਆਂ ਦਾ ਥੋੜਾ ਅਲਕਤ ਕਰਦੀ ਆ। ਬਾਕੀ ਨਾ ਇੱਧਰ ਅੱਗੇ ਥੋੜਾ ਟਰੈਕਟਰ ਚੱਲੀ ਜਾਂਦੇ ਆ, ਕਈ ਵਾਰੀ ਪਸ਼ੂ ਡਰਦਾ ਵੀ ਹੁੰਦਾ, ਉੱਪਰੇ ਥਾਂ ਆਇਆ ਬਾਈ, ਤੂੜੀ ਲਾਈ ਜਾਂਦੇ ਆ, ਵੇਖ ਸਕਦੇ ਆ।
ਲੈ ਚੱਲ।
ਲੈ ਚੱਲ ਬਈ, ਕੋਈ ਗੱਲ ਨਹੀਂ। ਵੇਖ ਸਕਦੇ ਆ, ਬਹੁਤ ਸੋਹਣੀ ਦੋਸਤੋ ਹਵਾਨੇ ਦੀ ਚਮਕ ਦਮਕ ਦੇਖ ਸਕਦੇ ਆ। ਬਿਲਕੁਲ ਸਾਫ ਸੁਥਰੀ ਵਹਿੜ ਆ ਦੋਸਤੋ, ਸੋਹਣੇ ਕੱਦ ਕਾਠ ਵਾਲੀ। ਬਾਈ ਦਾ ਨਾ ਬਹੁਤ ਪੁਰਾਣਾ ਹੀ ਕੰਮ ਆ ਦੋਸਤੋ, ਚੰਗਾ ਬਰੀਡ ਤੇ ਕੰਮ ਕਰਦੇ ਆ ਬਾਈਆਂ ਦਾ, ਚੰਗੀਆਂ ਗਾਵਾਂ ਹੀ ਹੁੰਦੀਆਂ। ਤੇ ਬਾਈ ਇਹਦਾ ਮੁੱਲ ਕੀ ਕਰ ਦਿਆਂਗੇ ਫਿਰ?
ਇਹ ਬਾਈ ਜੀ ਮੁੱਲ ਭਲਾ ਲੱਖ ਕਰਵਾ ਲਓ ਜੀ, ਆਪਾਂ ਬਿਆਸੀ ਹਜ਼ਾਰ ਰੁਪਇਆ ਲਵਾਂਗੇ ਜੀ ਇਹਦਾ।
ਬਿਆਸੀ ਹਜ਼ਾਰ।
ਹਾਂਜੀ।
ਠੀਕ ਆ, ਦੁੱਧ ਕਿੰਨਾ ਚਵਾ ਦਿਆਂਗੇ ਇਹਦੇ ਥੱਲੋਂ?
ਦੁੱਧ ਬਾਈ ਜੀ ਆਪਣੇ ਕੋਲੇ ਦਸ ਦਿਨ ਰਹਿ ਗਈ, ਆਪਾਂ ਵੀਹ ਕਿਲੋ ਦੇ ਆਸੇ-ਪਾਸੇ ਦੁੱਧ ਚਵਾ ਦਿਆਂਗੇ।
ਵੀਹ ਕਿਲੋ ਚਵਾ ਦਿਆਂਗੇ ਜਣੀ। ਕਿੰਨੇ ਦਿਨਾਂ ਚਵਾ ਦਿਆਂਗੇ ਬਾਈ?
ਅਠਾਰਾਂ ਵੀਹ ਕਿਲੋ ਦੁੱਧ, ਦੁੱਧ ਤਾਂ ਬਾਈ ਜੀ ਵੀਹ ਤੋਂ ਬਾਹਰ ਹੀ ਦੇਊਗੀ, ਪਰ ਆਪਾਂ ਅਠਾਰਾਂ ਵੀਹ ਕਿਲੋ ਦੁੱਧ ਚਵਾ ਦਿਆਂਗੇ।
ਠੀਕ ਆ, ਠੀਕ ਆ, ਅਠਾਰਾਂ ਵੀਹ ਕਿਲੋ ਕਿੰਨੇ ਦਿਨਾਂ ਚਵਾ ਦਿਆਂਗੇ ਬਾਈ?
ਇਹ ਬਾਈ ਜੀ ਪਸ਼ੂ ਦੁੱਧ ਤੇ ਆਉਣ ਤੇ ਪੰਦਰਾਂ ਦਿਨ ਲਈ ਜਾਂਦਾ ਜੀ।
ਠੀਕ ਹੈ, ਪੰਦਰਾਂ ਦਿਨ ਲਈ।
ਹਾਂਜੀ ਹਾਂਜੀ।
ਠੀਕ ਹੈ, ਪੰਦਰਾਂ ਦਿਨਾਂ ਤਾਈਂ ਆਪਾਂ ਚਵਾ ਦਿਆਂਗੇ।
ਦਸ ਤੋਂ ਪੰਦਰਾਂ ਦਿਨ ਜਾਨਵਰ ਲਈ ਜਾਂਦਾ।
ਠੀਕ ਆ, ਰੇਟ ਆਪਾਂ ਪਚਾਸੀ ਹਜ਼ਾਰ, ਬਿਆਸੀ ਹਜ਼ਾਰ।
ਬਿਆਸੀ ਹਜ਼ਾਰ ਦੀ ਲਵਾਂਗੇ। ਹਾਂਜੀ।
ਠੀਕ ਆ, ਮੌਕੇ ਤੇ ਕੋਈ ਥੋੜਾ ਬਹੁਤਾ ਮਾਨਤਾਨ ਹੋ ਜੂਗੀ।
ਨਹੀਂ ਜੀ, ਛੋੜ ਛੱਪਾ ਹੀ ਹੋਊਗਾ ਜੀ ਯਾਰ।
ਠੀਕ ਆ। ਲਓ ਵੀ ਸੱਜਣੋ, ਵਹਿੜ ਸਾਫ ਸੁਥਰੀ ਆ, ਬਾਈਆਂ ਦਾ ਛੋੜ ਛੱਪਾ ਹੀ ਹੋਊਗਾ, ਕੋਈ ਬਾਹਲਾ ਨਹੀਂ ਦੋਸਤੋ ਹੋਣਾ, ਕਿਉਂਕਿ ਹੁਣ ਜੇ ਗਰਮੀ 'ਚ ਨਾ ਜਿਹੜੇ ਵੀਰ ਦੋਸਤੋ ਕੰਮ ਕਰਦੇ ਆ ਵਪਾਰ ਲਾਈਨ 'ਚ, ਕਿਉਂਕਿ ਐਚ ਐਫ ਵਹਿੜਾਂ ਪਿਓਰ ਘੱਟ ਲੈਂਦੇ ਆ ਦੋਸਤੋ, ਬਹੁਤ ਵਿਰਲੀਆਂ ਮਿਲਦੀਆਂ।
ਇਹੋ ਜਿਹੀਆਂ ਬਾਈ ਜੀ ਆਪਾਂ ਅੱਜ ਤੋਂ ਮਹੀਨਾ ਡੇਢ ਦੋ ਮਹੀਨੇ ਪਹਿਲਾਂ ਲੱਖੋਂ ਬਾਹਰ ਵੇਚੀਆਂ ਵੀ ਜੀ।
ਠੀਕ ਆ, ਇਸ ਤੋਂ ਅੱਗੇ ਬਈ ਦੋ ਨੰਬਰ ਦੀ ਗੱਲ ਕਰ ਲਈਏ।
ਹਾਂਜੀ ਬਾਈ, ਦੋ ਨੰਬਰ ਦੀ ਗੱਲ ਕਰ ਲਈਏ, ਇਹ ਕਿੰਨਵਾਂ ਸੂਆ ਸੂਈ ਆ?
ਹਾਂਜੀ, ਇਹ ਮਾਲਕਾਂ ਨੇ ਆਪਾਂ ਨੂੰ ਦੂਜਾ ਸੂਆ ਆਖ ਕੇ ਦਿੱਤੀ ਹੈ ਜੀ।
ਠੀਕ ਆ,
ਲੈਣ ਵਾਲਾ ਭਲਾ ਕੋਈ ਪੰਜਵਾਂ ਮੰਨ ਲਈ ਜੀ, ਚੌਥਾ ਮੰਨ ਲਈ, ਪਹਿਲਾ ਮੰਨ ਲਈ।
ਠੀਕ ਆ, ਆਪਦੀ ਸਮਝ ਨਾਲ ਲਵੇ।
ਹਾਂਜੀ, ਆਪ ਦੀ ਸਮਝ ਨਾਲ।
ਠੀਕ ਆ। ਤੇ ਬਈ ਕਿੰਨੇ ਦਿਨ ਹੋ ਗਏ ਇਹਨੂੰ ਹੁਣ ਸੂਈ ਨੂੰ?
ਇਹ ਇਕੱਠੀਆਂ ਹੀ ਸੂਈਆਂ ਵੀਆਂ ਜੀ। ਇਹ ਵੀ ਕੱਲ ਸ਼ਾਮ ਦੀ ਸੂਈ ਵੀ, ਦੁਪਹਿਰ ਦੀ, ਸਵੇਰ ਦੀ ਸੂਈ ਵੀ ਹੈ।
ਠੀਕ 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 ਆ। ਜੇਰ ਜੂਰ ਦੋਨਾਂ ਦੀ ਓਕੇ ਆ ਬਈ?
ਬਿਲਕੁਲ ਜੀ, ਜੇਰਾਂ ਦੀਆਂ ਵੀਡੀਓ ਹੈਗੀਆਂ ਜੀ।
ਠੀਕ ਆ। ਇਹਨੇ ਬੱਚਾ ਕੀ ਦੇਤਾ ਜੀ?
ਇਹਨੇ ਵੱਛੀ ਦਿੱਤੀ ਹੋਈ ਹੈ ਜੀ, ਜਰਸੀ।
ਇਹਨੇ ਬੱਚੀ ਦੇਤੀ।
ਹਾਂਜੀ।
ਤੇ ਇਹਦਾ ਬੌਲਾ ਦੀ ਗੱਲ ਕਰ ਲਈਏ, ਹੁਣ ਬੌਲਾ ਕਿੰਨਾ ਕੁ ਇਸ ਵਕਤ?
ਬਈ ਬੌਲਾ ਇਹਦੇ ਥੱਲੇ ਵੀ ਬਾਰਾਂ ਕੁ ਕਿਲੋ ਦੇ ਆਸੇ-ਪਾਸੇ ਹੈ ਜੀ।
ਠੀਕ ਆ, ਇਹਦੇ ਥੱਲੇ ਵੀ ਬਾਰਾਂ ਕਿਲੋ ਆ।
ਹਾਂਜੀ ਹਾਂਜੀ।
ਠੀਕ ਆ। ਲਓ ਵੀ ਸੱਜਣੋ, ਸੋਹਣੇ ਕੱਦ ਕਾਠ ਵਾਲੀ ਇਹ ਵੈੜ ਆ, ਵੇਖ ਸਕਦੇ ਆ, ਬਿਲਕੁਲ ਸਾਫ ਸੁਥਰੀ ਆ ਦੋਸਤੋ, ਚੰਗੀ ਫੇਸ ਬਿਊਟੀ ਦੇ ਵਿੱਚ ਆ ਦੋਸਤੋ, ਵੇਖ ਸਕਦੇ ਆ। ਤੇ ਕੱਦ ਕਾਠ ਵੀ ਸੋਹਣਾ ਸੋਹਣਾ, ਥਣ ਹਵਾਨਾ, ਜੇਰ ਬਾਈਆਂ ਦਾ ਦੋਨਾਂ ਦੀ ਓਕੇ ਆ। ਤਿੰਨ ਨੰਬਰ ਦੀ ਦੋਸਤੋ ਜੇਰ ਮਗਰ ਪਈ ਹੈ ਗਾਂ ਦੇ, ਉਹ ਵੀ ਤੁਹਾਨੂੰ ਵਿਖਾ ਦਿੱਤੀ, ਵੀਡੀਓ ਦੇ ਵਿੱਚ ਹੀ ਦਿਸ ਰਹੀ ਆ ਵੈਸੇ। ਥਣ ਹਵਾਨਾ ਦੋਸਤੋ ਬਹੁਤ ਸਾਫ ਸੁਥਰਾ ਵੇਖ ਸਕਦੇ ਆ, ਪੂਰਾ ਮੋਟਾ ਥਣ ਲੱਗਿਆ ਦੋਸਤੋ, ਤੇ ਫਿਕਸ ਜਿਹੀ ਹਵਾਨਾ ਕਰਮ ਵਾਲੀ ਦਾ ਇਹਦਾ ਦੋਸਤੋ, ਕੋਈ ਫੋੜ ਛਾਂਗ ਨਹੀਂ, ਵੇਖ ਸਕਦੇ ਪੂਰਾ ਜੋਸ਼ ਵਾਲਾ ਹਵਾਨਾ ਦੋਸਤੋ। ਦੋਵੇਂ ਪਾਸਿਆਂ ਤੋਂ ਤੁਹਾਨੂੰ ਅਨੁਮਾਨ ਕਰਾਤਾ, ਬਿਲਕੁਲ ਸਾਫ ਸੁਥਰੀ ਵੈੜ ਆ, ਸੋਹਣਾ ਕੱਦ ਕਾਠ ਆ, ਵੇਲ ਵੂਲ ਚੰਗੀ ਆ। ਤੋਰ ਕੇ ਤੁਹਾਨੂੰ ਇਹ ਵੀ ਵਿਖਾ ਦਿੰਨੇ ਆ।
ਲੈ
ਲੈ ਵੀ ਖੋਲੀ, ਇਹ ਵੀ ਤੋਰ ਕੇ ਵਿਖਾ ਦਿੰਨੇ ਆ। ਪੂਰਾ ਉੱਪਰ ਤੋਂ ਲੈ ਕੇ ਥੱਲੇ ਤਾਈਂ ਪੂਰਾ ਚੌੜਾ ਹਵਾਨਾ ਵੇਖ ਸਕਦੇ ਆ ਇਹਦਾ ਵੀ। ਕਰਮ ਵਾਲੀ ਦਾ ਕੱਦ ਕਾਠ ਵੀ ਸੋਹਣਾ ਸੋਹਣਾ ਥਣ ਆ ਦੋਸਤੋ, ਪੂਰਾ ਜੋਸ਼ ਵਾਲਾ ਹਵਾਨਾ, ਬਿਲਕੁਲ ਸਾਫ ਸੁਥਰੀ ਵੈੜ ਇਹ ਆ ਦੋਸਤੋ। ਦੋ ਨੰਬਰ ਦੀ ਗੱਲ ਕਰ ਲਈਏ, ਕੱਲ ਦੀ ਇਹ ਸੂਈ ਆ, ਜੇਰ ਜੂਰ ਓਕੇ ਆ। ਬਾਰਾਂ ਲੀਟਰ ਬਾਈਆਂ ਦਾ ਬੋਲਾ ਇਸ ਵਕਤ ਤਿਆਰ ਆ। ਤੇ ਬਾਈ ਇਹ ਪਾ ਕਿੰਨਾ ਕੁ ਦੇ?
ਬਾਰਾਂ ਬਾਈ ਜੀ, ਆਪਾਂ ਦੋਵੇਂ ਟਾਈਮਾਂ ਦਾ ਆਖਿਆ, ਇੱਕ ਟਾਈਮ ਦਾ ਨਹੀਂ ਆਖਿਆ।
ਠੀਕ ਆ, ਠੀਕ ਆ।
ਹਾਂਜੀ
ਲਓ ਵੀ ਕਈ ਵੀਰ ਐ ਨਾ ਸਮਝ ਲੈਣਾ ਵੀ ਇੱਕ ਟਾਈਮ ਦਾ ਬਾਰਾਂ ਲੀਟਰ ਹੋਊ, ਦੋਵੇਂ ਟਾਈਮਾਂ ਦਾ ਬਾਈਆਂ ਦਾ ਬਾਰਾਂ ਲੀਟਰ ਇਸ ਵਕਤ।
ਹਾਂਜੀ, ਬਾਰਾਂ ਤੋਂ ਵੱਧ ਹੋਊਗਾ ਬਾਈ ਜੀ। ਆਪਾਂ ਨਾ ਜਿੰਨਾ ਗਾਣੇ ਨਿਕਲੂਗਾ, ਆਪਾਂ ਕੋਈ ਐ ਬਾਹਲਾ ਮੂੰਹ ਟੱਟਣ ਵਾਲੀ, ਆਖਣ ਕਰਨ ਵਾਲੀ, ਬਾਹਲੀਆਂ ਭਕਾਈਆਂ ਮਾਰਨ ਵਾਲੇ ਕੰਮ ਨਹੀਂ ਕਰਦੇਗੇ।
ਠੀਕ ਆ, ਠੀਕ ਆ, ਕੰਮ ਜਾਣੀ ਕਿ ਸਾਫ ਸੁਥਰਾ ਹੀ ਆ।
ਹਾਂਜੀ ਹਾਂਜੀ।
ਠੀਕ ਆ। ਤੇ ਬਈ ਇਹ ਦੁੱਧ ਦੀ ਗੱਲ ਕਰ ਲਈਏ, ਕਿੰਨਾ ਕੁ ਪਾ ਦੂ?
ਬਾਈ ਜੀ, ਮਾਲਕਾਂ ਨੇ ਬਾਰਾਂ ਤੇਰਾਂ ਕਿਲੋ ਟਾਈਮ ਦਾ ਪਹਿਲਣ ਥੱਲੋਂ ਦੁੱਧ ਦੱਸਿਆ ਹੋਇਆ ਜੀ।
ਠੀਕ ਆ, ਜਾਣੀ ਕਿ ਛੱਬੀ ਕਿਲੋ ਦੇ ਏੜ ਗੇੜ।
ਬਾਕੀ ਹਾਂਜੀ, ਬਾਕੀ ਦੁੱਧ ਆਪਾਂ ਵੀਹ ਕਿਲੋ ਤੋਂ ਬਾਹਰ ਹੀ ਆਖ ਕੇ ਦੇਵਾਂਗੇ, ਥੋੜਾ ਜਿਹਾ ਮੌਸਮ ਗਰਮੀ ਵਾਲਾ ਜੀ।
ਠੀਕ ਠੀਕ ਆ।
ਹਾਂਜੀ।
ਲਓ ਵੀ ਸੱਜਣੋ, ਬਾਈਆਂ ਦਾ ਇਹਦਾ ਦੁੱਧ ਨਾ ਆਪਾਂ ਵੀਹ ਕਿਲੋ ਤੋਂ ਬਾਹਰ ਦੱਸਾਂਗੇ ਬਾਈਆਂ ਦਾ, ਕਿਉਂਕਿ ਗਰਮੀ ਦਾ ਕਰਕੇ ਆਪਾਂ ਬਾਹਲਾ ਨਹੀਂ ਦੁੱਧ ਦੱਸਦੇ, ਜਿੰਨਾ ਕੁ ਕੱਢ ਸਕਦੀ ਹੈ ਗਰਮੀ ਦੇ ਵਿੱਚ ਦੋਸਤੋ ਓਨਾ ਕੁ ਆਪਾਂ ਦੱਸਾਂਗੇ। ਤੇ ਮੁੱਲ ਬਾਈ ਇਹਦਾ ਕੀ ਕਰ ਦਿਆਂਗੇ?
ਇਹ ਬਾਈ ਜੀ ਆਪਾਂ ਇਹ ਵੀ ਬਿਆਸੀ ਹਜ਼ਾਰ ਰੁਪਏ ਦੀ ਦੇਵਾਂਗੇ ਜੀ ਆਪਾਂ।
ਇਹ ਵੀ ਬਿਆਸੀ ਹਜ਼ਾਰ ਦੀ ਦੇਵਾਂ।
ਬਾਕੀ ਰੱਸੇ ਨਾਲ ਛੋਟ ਹੋਊ ਜੀ, ਕੋਈ ਇਹ ਨਾ ਹੋਵੇ।
ਠੀਕ।
ਹਾਂਜੀ।
ਲਓ ਵੀ ਬਿਆਸੀ ਹਜ਼ਾਰ ਦੀ ਬਾਈਆਂ ਦਾ ਇਹ ਦੇ ਦਿਆਂਗੇ, ਕੋਈ ਛੋੜ ਛੱਪਾ ਵਿੱਚੋਂ ਹੋ ਜੂ। ਬੱਚਾ ਇਹਦਾ ਹੀ ਵਿਖਾ ਦਿੰਦੇ ਆ ਦੋਸਤੋ। ਆਹ ਬੱਚਾ ਕੀ ਬੱਚਾ ਬਾਈ?
ਜਰਸੀ ਵੱਛੀ ਹੈ ਜੀ।
ਜਰਸੀ ਬੱਚੀ ਆ ਦੋਸਤੋ, ਵੇਖ ਸਕਦੇ ਆ ਸੋਹਣੀ। ਤੇ ਕਿਉਂਕਿ ਐਚ ਐਫ ਦੇ ਪੇਟੋਂ ਜਨਮ ਲਿਆ ਦੋਸਤੋ, ਕੱਦ ਕਾਠ ਇਹਨੇ ਵੀ ਸੋਹਣਾ ਕਰ ਜਾਣਾ। ਇਸ ਤੋਂ ਅੱਗੇ ਦੋ ਤਿੰਨ ਨੰਬਰ ਦੀ ਗੱਲ ਕਰ ਲਈਏ ਬਾਈ।
ਇਹਨੇ ਬਾਈ ਜੀ ਵੱਛੀ ਨੂੰ ਜਨਮ ਦਿੱਤਾ ਜੀ, ਅੱਜ ਗਿਆਰਾਂ ਬਾਰਾਂ ਕੁ ਵਜੇ ਸੂਈ ਹੈ ਜੀ।
ਠੀਕ ਆ, ਗਿਆਰਾਂ ਬਾਰਾਂ ਵਜੇ ਸੂਈ ਆ।
ਜੇਰ ਹਾਂਜੀ ਸੱਟਤੀ ਹੈ ਜੀ ਇਹਨੇ।
ਠੀਕ ਆ, ਜੇਰ ਓਕੇ ਆ।
ਹਾਂਜੀ।
ਤੇ ਬਈ ਜੇ ਇਹਦੀ ਗੱਲ ਕਰ ਲਈਏ, ਇਹ ਕਿੰਨਾ ਕੁ ਦੁੱਧ ਪਾ ਦੂ ਤੇ ਕਿੰਨਵੇਂ ਸੂਏ ਸੂਈ ਆ?
ਬਾਈ ਜੀ ਦੂਜਾ ਸੂਆ ਦੱਸਿਆ ਜੀ ਮਾਲਕਾਂ ਨੇ, ਮਾਲਕਾਂ ਨੇ ਇੱਕੀ ਬਾਈ ਕਿਲੋ ਦੁੱਧ ਦੱਸਿਆ ਜੀ ਪਹਿਲਣ ਦੇ ਥੱਲੋਂ, ਤੇ ਆਪਾਂ ਬਾਈ ਜੀ ਅਠਾਰਾਂ ਉੱਨੀ ਕਿਲੋ ਦੁੱਧ ਆਖ ਕੇ ਦੇ ਦਾਂਗੇ ਜੀ ਕਿਸੇ ਨੂੰ।
ਠੀਕ ਆ, ਠੀਕ ਆ, ਕਿਉਂਕਿ ਗਰਮੀ ਦੇ ਦਿਨ ਚੱਲਦੇ ਆ ਵੀ ਅਠਾਰਾਂ।
ਬਾਕੀ ਬੱਚੀ ਬਹੁਤ ਜ਼ਿਆਦਾ ਚੰਗੀ ਦਿੱਤੀ ਹੈ ਜੀ ਵੈੜ ਨੇ।
ਠੀਕ ਆ, ਠੀਕ ਆ।
ਹਾਂਜੀ
ਲਓ ਵੀ ਸੱਜਣੋ, ਦੂਜੇ ਸੂਏ ਇਹ ਸੂਈ ਆ, ਜੇਰ ਜੂਰ ਓਕੇ ਆ, ਵੱਛੀ ਬਹੁਤ ਸੋਹਣੀ ਆ ਦੋਸਤੋ, ਵੇਖ ਸਕਦੇ ਆ। ਬਈ ਇਹਨੂੰ ਵੱਛੀ ਨੂੰ ਨਾ ਇੱਕ ਵਾਰੀ ਖੜੀ ਕਰ ਲਈਏ, ਬਾਕੀ ਗਾਂ ਮੈਂ ਉਹਨੇ ਵਿਖਾਉਣਾ।
ਜ਼ਰੂਰ।
ਵੇਖ ਸਕਦੇ ਆ, ਬਹੁਤ ਚੰਗੀ ਦੋਸਤੋ ਵਹਿੜ ਆ, ਵੇਖ ਸਕਦੇ ਆ। ਦੂਜਾ ਸੂਆ ਸੂਈ ਆ ਦੋਸਤੋ, ਮਾਲਕਾਂ ਨੇ ਬਾਈਆਂ ਦਾ ਇੱਕੀ ਲੀਟਰ ਦੱਸਿਆ, ਆਪਾਂ ਅਠਾਰਾਂ ਤੋਂ ਉੱਨੀ ਦੀ ਬਾਈਆਂ ਦਾ ਗਾਰੰਟੀ ਲੈ ਲਾਂਗੇ। ਸੋਹਣਾ ਥਣ ਆ ਦੋਸਤੋ ਇਹ ਇਸ ਵਹਿੜ ਨੂੰ ਵੀ। ਬਾਕੀ ਦੋਸਤੋ ਇਹਦੀ ਵੀ ਕੋਈ ਜੇ ਗੱਲ ਕਰ ਲਈਆਂ, ਫੋੜ ਛਾਂਗ ਨਹੀਂ।
ਬਿਲਕੁਲ।
ਬਾਈ ਬੱਚੇ ਨੂੰ ਚੰਗਾਇਆ ਜਾਂ ਕੋਈ ਚੋਇਆ?
ਹਾਂਜੀ, ਬੱਚੇ ਨੂੰ ਚੰਗਾਇਆ ਜੀ।
ਠੀਕ ਆ, ਚੋਇਆ
ਚੋਇਆ ਤਾਂ ਕਿਲੋ ਕੁ ਹੋਣਾ ਜੀ ਇਹਨੇ।
ਕਿਲੋ ਕੁ ਚੋ ਵੀ ਦਿੱਤਾ ਹੁਣ।
ਹਾਂਜੀ, ਕਿਲੋ ਡੇਢ ਕਿਲੋ ਬਸ ਇੱਕ ਜੱਗ ਕੱਢਿਆ ਜੀ ਇਹਨੇ।
ਠੀਕ ਆ। ਲਓ ਬਈ ਬਾਈਆਂ ਦਾ ਕਿਲੋ ਡੇਢ ਕਿਲੋ ਦੁੱਧ ਕੱਢਿਆ ਵੀ ਆ। ਸੋਹਣਾ ਹਵਾਨਾ ਦੋਸਤੋ ਇਹਦਾ ਵੀ, ਫਿਕਸ ਜਾਈ, ਕੋਈ ਫੋੜ ਛਾਂ ਨਹੀਂ। ਕੱਦ ਕਾਠ ਦੋਸਤੋ ਸੋਹਣਾ ਇਹਦਾ ਵੀ। ਵੱਛੀ ਨੂੰ ਜੰਮ ਦਿੱਤਾ ਦੋਸਤੋ, ਵੱਛੀ ਵੀ ਬਹੁਤ ਸੋਹਣੀ ਆ। ਵੱਛੀ ਤੁਹਾਨੂੰ ਖੜੀ ਕਰਕੇ ਦੋਸਤੋ ਵਿਖਾਉਣੇ ਆ, ਵੇਖ ਸਕਦੇ ਆ। ਬਿਲਕੁਲ ਸਾਫ ਸੁਥਰੀ ਹੈ ਦੋਸਤੋ, ਸੋਹਣੀ ਵਹਿੜ ਆ, ਬੰਨ ਵਾਲੀ ਹੈ ਦੋਸਤੋ ਜੇ ਗੱਲ ਕਰੀਏ ਨਾ, ਦੇਖ ਸਕਦੇ ਆ। ਲੈ ਵੀ ਇਹਨੂੰ ਵੀ ਖੋਲ ਲਈ ਆ ਬਈ, ਜੇਰ ਪਈ ਆ, ਵੇਖ ਸਕਦੇ ਆ। ਤੇ ਤੋੜ ਕੇ ਤੁਹਾਨੂੰ ਇਹ ਵੀ ਵਿਖਾ ਦਿੰਦੇ ਆ। ਲਓ ਵੀ ਹਵਾਨੇ ਦੀ ਜੱਜਮੈਂਟ ਤੁਹਾਨੂੰ ਇਹਦੀ ਵੀ ਕਰ ਦਿੰਦੇ ਆ। ਧਲਿਆਰੇ ਦੀ ਥੋੜੀ ਔਲ ਕਰਦੀ ਆ। ਬਾਕੀ ਦੋਸਤੋ ਵਹਿੜ ਦੀ ਗੱਲ ਕਰ ਲਈਏ, ਸਾਫ ਸੁਥਰੀ ਆ। ਦੂਜੀਆਂ ਦੋਵਾਂ ਵਹਿੜਾਂ ਨਾਲ ਦੋਸਤੋ ਥੋੜਾ ਜਿਹਾ ਕੱਦ ਛੋਟਾ ਤੇ ਵੇਲ ਚੰਗੀ ਆ ਦੋਸਤੋ। ਹਵਾਨਾ ਸਾਫ ਸੁਥਰਾ ਦੋਸਤੋ ਇਹਦਾ ਵੀ, ਹਵਾਨੇ ਦੀ ਕੋਈ ਕਮੀ ਨਹੀਂ ਦੋਸਤੋ। ਬਾਕੀ ਤਿੰਨੇ ਵਹਿੜਾਂ ਦੋਸਤੋ ਸੂਈਆਂ ਸਵਾਈਆਂ, ਇੱਥੇ ਆ ਕੇ ਤੁਸੀਂ ਦੋ ਟਾਈਮ ਚਵਾਈ ਕਰੋ, ਤਿੰਨ ਟਾਈਮ, ਕਿਉਂਕਿ ਬੌਲੇ ਦੇ ਵਿੱਚ ਹੈਗੀਆਂ ਦੋਸਤੋ। ਇਹਦਾ ਰੇਟ ਕੀ ਕਰ ਦਿਆਂਗੇ ਬਾਈ?
ਇਹ ਬਾਈ ਜੀ ਆਪਾਂ ਪਝੱਤਰ ਹਜ਼ਾਰ ਰੁਪਏ ਦੀ ਦੇ ਦਾਂਗੇ।
ਇਹ ਪਝੱਤਰ ਹਜ਼ਾਰ ਦੀ।
ਹਾਂਜੀ,
ਠੀਕ ਆ, ਇਹ ਚੋਂ ਵੀ ਕੋਈ ਮਾੜਾ ਮੋਟਾ ਛੋਟ ਛੱਪਾ ਕਰ ਦਿਆਂਗੇ।
ਛੋਟ ਛੱਪਾ ਹੋਊਗਾ। ਹਾਂਜੀ
ਠੀਕ ਆ। ਲਓ ਵੀ ਸੱਜਣੋ, ਇਹ ਤਿੰਨੇ ਵਹਿੜਾਂ ਸੂਈਆਂ ਸਵਾਈਆਂ ਸੀ, ਇਹ ਬਾਈਆਂ ਦਾ ਪਝੱਤਰ ਹਜ਼ਾਰ ਚੋਂ ਛੋਟ ਛੱਪਾ ਹੋ ਜਾਊਗਾ। ਤਿੰਨਾਂ ਨਾਗਾਂ ਚੋਂ ਕੋਈ ਵੀ ਨਾਗ ਪਸੰਦ ਹੋਵੇ। ਇਸ ਤੋਂ ਅੱਗੇ ਦੋਸਤੋ ਬਾਈ ਕੋਲੇ ਗੱਭਣਾ ਵਹਿੜਾਂ, ਬਹੁਤ ਚੰਗੀ ਜਾਤ ਕੁਆਲਿਟੀ ਵਾਲੀਆਂ। ਤੇ ਬਾਈ ਇਹ ਗੱਭਣ ਦੀ ਗੱਲ ਕਰ ਲਈਏ,
ਬਾਈ ਜੀ ਦੂਜਾ ਸੂਆ ਸੂਣ ਵਾਲੀ ਹੈ ਜੀ।
ਦੂਜਾ ਸੂਆ ਸੂਣ ਵਾਲੀ ਹੈ, ਕਿੰਨੇ ਦਿਨ ਲੈ ਜੂਗੀ ਬਾਈ?
ਹਾਂਜੀ, ਇਹ ਬਾਈ ਜੀ ਹਫ਼ਤਾ ਕੁ ਦੱਸਿਆ ਜੀ ਮਾਲਕਾਂ ਨੇ।
ਹਫਤਾ ਇੱਕ ਦੱਸਿਆ ਮਾਲਕਾਂ ਨੇ। ਠੀਕ ਆ। ਤੇ ਬਈ ਪਹਿਲੇ ਸੂਏ ਦਾ ਕੋਈ ਦੁੱਧ ਰਿਕਾਰਡ ਮਾਲਕਾਂ ਨੇ ਦੱਸਿਆ?
ਬਾਈ ਜੀ ਮਾਲਕ ਚੌਦਾਂ, ਸਾਢੇ ਚੌਦਾਂ, ਪੰਦਰਾਂ ਕਿਲੋ ਟਾਈਮ ਦਾ ਦੁੱਧ ਪਹਿਲਾਂ ਨੂੰ ਥੱਲੇ ਹੀ ਦੱਸਦੇ ਆ।
ਠੀਕ ਆ, ਵੀ ਚੰਗਾ ਦੁੱਧ ਕੱਢਿਆ ਨੇ ਪਹਿਲੇ ਸੂਏ ਵੀ।
ਹਾਂਜੀ ਹਾਂਜੀ ਹਾਂਜੀ
ਠੀਕ ਆ, ਐਤਕੀ ਤਾਂ ਫਿਰ ਬਈ ਚੰਗਾ ਪਿਆ ਹੀ ਦੇਊਗੀ ਫਿਰ।
ਹਾਂਜੀ। ਬਾਕੀ ਥੋੜਾ ਜਿਹਾ ਮੌਸਮ ਰੱਖ ਲਓ ਜੀ ਵੀ ਗਰਮੀ ਵਾਲਾ, ਆਪਾਂ ਆਖਣ ਨੂੰ ਵੀਹ ਤੋਂ ਬਾਹਰ ਰੱਖ ਦਿਆਂਗੇ, ਚੌਵੀ ਪੱਚੀ ਕਿਲੋ ਦੁੱਧ ਮਰਮਾਨ ਨਾਲ ਦੇਊਗੀ।
ਠੀਕ ਆ, ਗਰਮੀ ਦਾ ਕਰਕੇ ਆਪਾਂ ਵੀਹ ਤੋਂ ਬਾਹਰ ਦੀ ਗਾਰੰਟੀ ਲੈ ਲਾਂਗੇ।
ਹਾਂਜੀ ਹਾਂਜੀ।
ਠੀਕ ਆ। ਤੇ ਬਈ ਕੋਈ ਸੀਮਨ ਰਿਕਾਰਡ ਦਾ ਕੋਈ ਪਤਾ ਹੋਵੇ?
ਨਹੀਂ ਬਾਈ ਜੀ ਯਾਰ।
ਜਿਹੜੇ ਹਿਸਾਬ ਨਾਲ ਜਾਤ ਕੁਆਲਿਟੀ ਵਾਲੀ ਹੋ ਸਕਦਾ ਵੀ ਚੰਗਾ ਲੱਗਿਆ ਹੋਵੇ।
ਹਾਂਜੀ, ਚੰਗਾ।
ਠੀਕ ਆ। ਲਓ ਵੀ ਸੱਜਣੋ, ਇਹ ਦੂਜਾ ਸੂਆ ਵਹਿੜ ਸੂਣੀ ਆ, ਕੱਦ ਕਾਠ ਸੁਣ।
ਬਾਕੀ ਆਪਾਂ ਪੁੱਛ ਕੇ ਦੱਸ ਦਿਆਂਗੇ ਸੀਮਨ ਦਾ ਜਿੱਥੋਂ ਲਈ ਹੈ ਜੀ ਉਹਨਾਂ ਤੋਂ, ਤੇ ਪੁੱਛਿਆ ਨਹੀਂ ਹੈ ਜੀ ਥੋੜਾ ਮਾਲਕ ਆਪ ਹੈ ਨਹੀਂ ਸੀ, ਫੋਨ ਤੇ ਸੌਦਾ ਹੋਇਆ ਸੀਗਾ ਜੀ ਉਹਨਾਂ ਨਾਲ।
ਠੀਕ ਆ। ਲਓ ਬਈ ਬਾਈਆਂ, ਬਾਈਆਂ ਦਾ ਪੁੱਛਿਆ ਨਹੀਂ। ਠੀਕ ਆ, ਫੋਨ ਤੇ ਸੌਦਾ ਹੋਇਆ ਸੀ। ਕੱਦ ਕਾਠ ਸੋਹਣਾ ਦੋਸਤੋ, ਦੂਜਾ ਸੂਆ ਵੈੜ ਸੂਣੀ ਆ। ਪਹਿਲਾਂ ਤੁਹਾਨੂੰ ਤੋਰ ਕੇ ਲੈ ਤੋਰ ਲਾ ਬਈ, ਕੋਈ ਗੱਲ ਨਹੀਂ। ਕੱਦ ਕਾਠ ਪੂਰਾ ਵੱਡਾ ਤੇ ਹਵਾਨਾ ਵੀ ਦੋਸਤੋ ਜੇ ਕਰਮ ਵਾਲੀ ਨੂੰ ਗੱਲ ਕਰ ਲਈ ਨਾ ਫਿਕਸ ਜਿਹਾ ਸੋਹਣਾ ਲੱਗਿਆ ਦੋਸਤੋ, ਥਣ ਵੀ ਸੋਹਣਾ ਲੱਗਿਆ। ਭਾਵੇਂ ਦੀ ਤਾਂ ਕੋਈ ਬੰਦਾ ਮਸ਼ੀਨੀ ਚਵਾਈ ਕਰ ਲੇ ਤੇ ਭਾਵੇਂ ਦੀ ਹੱਥੀ, ਥਣ ਸੋਹਣਾ, ਕੱਦ ਕਾਠ ਸੋਹਣਾ। ਪਿਓਰਟੀ ਪੱਖ ਤੋਂ ਵੇਖੀਏ ਦੋਸਤੋ ਬਹੁਤ ਚੰਗੀ ਵਹਿੜ ਆ, ਦੇਖ ਸਕਦੇ ਆ ਬਿਲਕੁਲ ਸਾਫ ਸੁਥਰੀ, ਕੱਦ ਕਾਠ ਪੂਰਾ ਵੱਡਾ ਦੋਸਤੋ। ਵੱਡੀਆਂ ਵਹਿੜਾਂ ਦੇ ਵਿੱਚ ਆਉਂਦੀ ਹੈ ਦੋਸਤੋ ਇਹ ਦੋ ਨੰਬਰ ਗੱਭਣ। ਹਵਾਨਾ ਦੋਸਤੋ ਕਰਮ ਵਾਲੀ ਨੂੰ ਹੁਣ ਵੀ ਸੋਹਣਾ, ਬਾਕੀ ਬਾਈਆਂ ਦਾ ਇੱਕ ਹਫਤਾ ਲੈ ਜਾਣਾ ਤੇ ਹਵਾਨਾ ਇਹਨੇ ਹੋਰ ਵੀ ਸੋਹਣਾ ਬਣਾ ਜਾਣਾ ਪੂਰਾ ਦੋਸਤੋ, ਪੱਟਾਂ ਦੇ ਵਿੱਚ ਫਸਿਆ ਹੋਇਆ ਹਵਾਨਾ। ਤੇ ਬਾਈ ਇਹਦੀ ਗੱਲ ਕਰ ਲਈਏ, ਇਹਦਾ ਰੇਟ ਕੀ ਕਰਾਦੇ?
ਇਹ ਬਾਈ ਜੀ ਆਪਾਂ ਫਿਕਸ ਜਿਹਾ ਪ੍ਰਾਈਜ਼ ਨੱਬੇ ਹਜ਼ਾਰ ਰੁਪਈਆ ਲਵਾਂਗੇ ਜੀ।
ਠੀਕ ਹੈ, ਨੱਬੇ ਹਜ਼ਾਰ ਰੁਪਈਆ ਲਵਾਂਗੇ।
ਹਾਂਜੀ ਹਾਂਜੀ।
ਲਓ ਵੀ ਸੱਜਣੋ, ਇਹਦਾ ਰੇਟ ਨੱਬੇ ਹਜ਼ਾਰ ਰੁਪਈਆ, ਮੌਕੇ ਤੇ ਉੱਨੀ ਇੱਕੀ ਮਾਨਤਾਨ ਹੋ ਜਾਂਦਾ ਹੁੰਦਾ, ਬਾਈ ਨੇ ਵੈਸੇ ਫਿਕਸ ਹੀ ਕਿਹਾ। ਥਣ ਹਵਾਨਾ ਤੁਹਾਨੂੰ ਨੇੜੇ ਹੋ ਕੇ ਵਿਖਾ ਦਿੰਦੇ ਆ ਦੋਸਤੋ, ਵੇਖ ਸਕਦੇ ਆ ਅਗਲੇ ਪਾਸੋਂ ਵੀ ਸੋਹਣਾ ਥਣ ਲੱਗਿਆ ਦੋਸਤੋ। ਬਾਕੀ ਚੰਗੀ ਫੇਸ ਬਿਊਟੀ ਦੇ ਵਿੱਚ ਆ ਦੋਸਤੋ। ਥੋੜਾ ਇਹਨਾਂ ਕਈ ਵਾਰੀ ਕੈਮਰੇ ਤੋਂ ਪਸ਼ੂ ਘਬਰਾ ਜਾਂਦਾ।
ਬਾਕੀ ਵੈਸੇ ਠੰਡੀ ਹੈ ਜੀ।
ਠੀਕ ਆ,
ਹਾਂਜੀ, ਜਿਵੇਂ ਮਰਜ਼ੀ ਐ ਥੱਲੇ ਬਹਿ ਜਾਓ, ਜਿਵੇਂ ਮਰਜ਼ੀ, ਜਿੱਧਰ ਦੀ ਮਰਜ਼ੀ।
ਵੇਖ ਸਕਦੇ ਆ ਵੀਰਾ ਹੱਥ ਲਾ ਰਿਹਾ, ਕੋਈ ਚੱਕਰ ਨਹੀਂ, ਜਿਵੇਂ ਮਰਜ਼ੀ ਕੋਈ ਹੱਥ ਲਾਈ ਚੱਲੇ। ਕੈਮਰੇ ਤੋਂ ਕਈ ਵਾਰੀ ਨਾ ਪਸ਼ੂ ਘਬਰਾ ਜਾਂਦਾ।
ਹਾਂਜੀ
ਤੇ ਇਹਦਾ ਰੇਟ ਬਾਈ ਨੇ ਨੱਬੇ ਹਜ਼ਾਰ ਰੁਪਏ ਰੱਖਿਆ। ਇਸ ਤੋਂ ਅੱਗੇ ਦੋ ਨੰਬਰ ਗੱਭਣ ਵਹਿੜ ਦੀ ਗੱਲ ਕਰ ਲਈਏ ਬਈ,
ਹਾਂਜੀ ਬਾਈ ਜੀ ਇਹਦਾ, ਹਾਂਜੀ ਹਾਂਜੀ ਕਰ ਲੈਂਦੇ
ਇਹਨੂੰ ਆਪਾਂ ਬਾਹਰ ਹੀ ਕਢਾ ਲਈਏ ਜੀ, ਸਾਹਮਣੇ ਉਹਨਾਂ ਚਮਕ ਪੈਂਦੀ ਹੈ। ਹਾਂਜੀ ਬਈ, ਇਹਦੀ ਕੀ ਡਿਟੇਲ ਆ?
ਬਾਈ। ਦੂਜਾ ਸੂਆ ਸੂਣ ਵਾਲੀ ਹੈ ਜੀ, ਪੰਜ ਸੱਤ ਦਿਨ ਬਾਕੀ ਹੈ ਜੀ ਇਹਦੇ।
ਠੀਕ, ਪੰਜ ਸੱਤ ਦਿਨ ਇਹਦੇ ਬਾਕੀ ਆ।
ਹਾਂਜੀ ਹਾਂਜੀ ਬਾਈ ਜੀ ਘੱਟ ਕੋਈ ਨਹੀਂ ਆਖ ਕੇ ਦਿੰਦਾ ਜੀ, ਉੱਨੀ ਵੀਹ ਕਿਲੋ ਦੁੱਧ ਆਖਦੇ ਸੀ ਮਾਲਕ, ਪਰ ਅਠਾਰਾਂ ਉੱਨੀ ਕਿਲੋ ਦੁੱਧ ਬੜੇ ਆਰਾਮ ਨਾਲ ਵੈੜ ਨੇ ਦੇ ਦੇਣਾ ਜੀ, ਜਿਵੇਂ ਕੱਦ ਕਾਠੀ ਹੈ, ਜਵਾਨ ਵੈੜ ਆ।
ਠੀਕ ਆ, ਦੂਜਾ ਸੂਆ ਸੂਣਾ। ਪਹਿਲੇ ਸੂਏ ਮਾਲਕਾਂ ਨੇ ਕਿੰਨਾ ਕੁ ਦੁੱਧ ਦੱਸਿਆ? ਠੀਕ ਹੈ, ਪਾ ਦੂਗੀ। ਹੂੰ, ਬਾਕੀ ਜੇ ਪਿਓਰਟੀ ਪੱਖ ਤੋਂ ਵੇਖੀਏ ਥੋੜਾ ਜਿਹਾ ਕ੍ਰਾਸਪਾਨ ਹੈਗਾ ਵੀ ਇਹਨੇ ਗਰਮੀ ਘੱਟ ਮਨਾਊਗੀ, ਜਾਣੀ ਕਿ ਦੁੱਧ ਪਾ ਦੂਗੀ ਅਠਾਰਾਂ ਉੱਨੀ ਲੀਟਰ।
ਹਾਂਜੀ ਹਾਂਜੀ ਹਾਂਜੀ।
ਵੇਖ ਸਕਦੇ ਹੋ ਦੋਸਤੋ, ਹਵਾਨਾ ਵੀ ਫਿਕਸ ਜਾਈ ਆ ਤੇ ਕੱਦ
ਬਾਕੀ ਐ ਨਹੀਂ ਜੀ ਵੀ ਕੋਈ ਛੋਟੀ ਵੈੜ ਹੋਊਗੀ, ਪੂਰੀ ਵੱਡੀ।
ਛੋਟੀ ਨਹੀਂ ਵੈੜ, ਵੈੜ ਵੱਡੀ ਆ।
ਹਾਂਜੀ, ਕੱਦ ਕਾਠ
ਥੋੜਾ ਜਿਹਾ ਜੇ ਗੱਲ ਕਰ ਲਈਏ ਨਾ ਕ੍ਰੋਸ ਅੰਗ ਜੇ ਚ ਪੈਂਦੀ ਆ, ਗਰਮੀ ਘੱਟ ਮਨਾ ਲੂ। ਤੇ ਹਵਾਨਾ ਦੋਸਤੋ ਇਹਨੂੰ ਵੀ ਕਰਮ ਵਾਲੀ ਨੂੰ ਫਿਕਸ ਜਿਹਾ ਹੀ ਲੱਗਿਆ, ਥਣ ਵੀ ਸੋਹਣਾ ਲੱਗਿਆ। ਲੈ ਬਈ ਇੱਥੇ ਹੀ ਰੋਕ ਲਈ, ਉੱਥੇ ਨਾ ਥੋੜਾ ਚਾਨਣਾ ਪੈਂਦਾ ਬਾਰੀ ਵਿੱਚ ਦੀ, ਹਵਾਨਾ ਇੱਥੇ ਹੀ ਵਿਖਾ ਦਈਏ ਆਪਾਂ।
ਰੋਕ ਲਈ ਰੋਕ ਲਈ।
ਦੇਖ ਸਕਦੇ ਬਹੁਤ ਸੋਹਣਾ ਦੋਸਤੋ ਫਿਕਸ ਜੇ ਹਵਾਨਾ। ਜੇ ਗੱਲ ਕਰ ਲਈਏ ਨਾ ਦੋਸਤੋ, ਥੱਲੋਂ ਸਾਰੀਆਂ ਵਹਿੜਾਂ ਹੀ ਸਾਫ਼ ਸੁਥਰੀਆਂ, ਕੋਈ ਫੋੜ ਛਾਂਗ ਨਹੀਂ, ਕੋਈ ਥਣ ਨਹੀਂ ਕਮੀ ਨਹੀਂ ਦੋਸਤੋ। ਕੱਦ ਕਾਠ ਇਹਦਾ ਵੀ ਵਹਿੜ ਦਾ ਸੋਹਣਾ ਤੇ ਥਣ ਹਵਾਨਾ ਵੀ ਸਾਫ਼ ਸੁਥਰਾ ਦੋਸਤੋ। ਇਹ ਵਹਿੜਾਂ ਗੱਭਣਾਂ ਦੇ ਵਿੱਚੋਂ ਦੋਸਤੋ ਦੋ ਨੰਬਰ ਗੱਭਣ ਵਹਿੜ ਆ। ਤੇ ਬਈ ਇਹਦਾ ਮੁੱਲ ਕੀ ਕਰ ਦਿਆਂਗੇ ਫਿਰ ਆਪਾਂ?
ਇਹ ਬਾਈ ਆਪਾਂ ਸੱਤਰ ਹਜ਼ਾਰ ਰੁਪਏ ਦੀ ਦੇਵਾਂਗੇ ਜੀ ਫਾਈਨਲ।
ਸੱਤਰ ਹਜ਼ਾਰ ਦੀ ਦੇ ਦਿਆਂਗੇ।
ਹਾਂਜੀ।
ਠੀਕ ਆ, ਕੋਈ ਥੋੜਾ ਬਹੁਤਾ ਇਹ 'ਚੋਂ ਵੀ ਮਾਨਤਾਨ ਹੋ ਜੂ।
ਨਹੀਂ ਜੀ, ਰੱਸੇ ਨਾਲ ਛੋਟ ਹੀ ਹੋਊਗੀ ਬਾਈ ਜੀ, ਐ ਨਹੀਂ ਵੀ ਆਪਾਂ ਕੋਈ।
ਠੀਕ ਆ, ਬਾਈ ਕਹਿੰਦਾ ਆਪਾਂ ਦੇਣ ਲੈਣ ਜੀ ਵਾਲੀ ਰੇਟ ਮੰਗੇ ਆ, ਬਾਹਲਾ ਉੱਨੀ ਇੱਕੀ ਨਹੀਂ ਹੋਣਾਗਾ, ਥੋੜਾ ਬਹੁਤਾ ਮਾਨਤਾਨ ਹੋ ਜੂ। ਇਸ ਤੋਂ ਅੱਗੇ ਤਿੰਨ ਨੰਬਰ ਵੈੜ ਦੀ ਗੱਲ ਆ, ਤੇ ਬਾਈ ਇਹਦੀ ਕੀ ਡਿਟੇਲ ਆ?
ਇਹ ਬਾਈ ਜੀ ਪਹਿਲੇ ਸੂਏ ਸੂਣਾ ਜੀ ਇਹਨੇ।
ਇਹਨੇ ਪਹਿਲੇ ਸੂਏ ਸੂਣਾ, ਠੀਕ ਆ।
ਹਾਂਜੀ
ਤੇ ਇਹਦਾ ਕੀ ਅਨੁਮਾਨ ਕਰਦੇ ਆ ਬਾਈ, ਪਹਿਲੇ ਸੂਏ ਕਿੰਨਾ ਕੁ ਦੁੱਧ ਪਾ ਸਕਦੀ ਆ?
ਬਾਈ ਜੀ, ਦੁੱਧ ਵੀਹ ਤੋਂ ਬਾਹਰ ਹੀ ਪਾਊਗੀ ਜੀ, ਵੀਹ ਦੇ ਆਸੇ-ਪਾਸੇ।
ਠੀਕ ਆ, ਵੀਹ ਤੋਂ ਬਾਹਰ ਪਾ ਦੂਗੀ।
ਹਾਂਜੀ ਬਾਈ ਜੀ, ਇਹ ਇੱਕ ਹਫ਼ਤਾ ਬਾਕੀ ਹੈ ਜੀ ਇਹਦਾ।
ਦਿਨ ਕਿੰਨੇ ਲੈ ਜੂਗੀ ਬਾਈ? ਇਹਦਾ ਇੱਕ ਹਫ਼ਤਾ ਬਾਕੀ ਹੈ, ਠੀਕ ਆ।
ਹਾਂਜੀ,
ਲਓ ਵੀ ਸੱਜਣੋ, ਕੱਦ ਕਾਠ ਇਹਦਾ ਵੀ ਸੋਹਣਾ, ਇੱਥੇ ਤੁਹਾਨੂੰ ਵਿਖਾ ਹੀ ਦਿੰਦੇ ਆ, ਥੋੜਾ ਚਾਨਣਾ ਘੱਟ ਹੀ ਪੈਂਦਾ ਇਹਦੇ। ਚੰਗੀ ਫੇਸ ਬਿਊਟੀ ਦੇ ਵਿੱਚ ਕੱਦ ਕਾਠ ਸੋਹਣਾ, ਬਾਕੀ ਥਣ ਹਵਾਨਾ ਤੁਹਾਨੂੰ ਵਿਖਾ ਦਿੰਦੇ ਆ। ਵੇਖ ਸਕਦੇ ਆ ਪੂਰਾ ਮੋਟਾ ਥਣ ਲੱਗਿਆ ਦੋਸਤੋ, ਸੋਹਣਾ ਮੁੱਠੀ ਚਵਾਈ ਵਾਲਾ, ਤੇ ਥੋੜੀਆਂ ਇਹਨੇ ਭਲਾਂ ਦੇ ਵਿੱਚ ਆ। ਤੇ ਭਲਾਂ ਦੀ ਗੱਲ ਕਰ ਲਈਏ ਦੋਸਤੋ, ਭਲਾਂ ਵੀ ਸੇਮ ਹੀ ਆ, ਕੋਈ ਵਧਮੀ ਘਟਮੀ ਨਹੀਂ। ਦੇਖ ਸਕਦੇ ਆ। ਦਿਨ ਕਿੰਨੇ ਦੱਸਿਆ ਬਈ, ਹਫਤਾ ਲੈ ਜੂਗੀ?
ਇਹ ਹਫ਼ਤਾ ਕੁ ਲਊ ਜੀ।
ਠੀਕ ਆ। ਲਓ ਬਈ ਢਿੱਲ ਵੇਖ ਸਕਦੇ ਆ, ਹਫਤਾ ਇੱਕ ਅਨੁਮਾਨ ਆ ਵੀ ਲਿਜਾ ਵੀ ਸਕਦੀ ਹੈ। ਬਾਕੀ ਦੋਸਤੋ ਕੋਈ ਪਸ਼ੂ ਦਾ ਪਤਾ ਨਹੀਂ ਹੁੰਦਾ, ਗਰਮੀ ਜੀ ਦੇ ਦਿਨ ਚੱਲ ਰਹੇ ਆ। ਲੈ ਵੀ ਖੋਲ ਲਈ, ਤੋੜ ਕੇ ਵਿਖਾ ਦਿੰਦੇ ਆ। ਸਾਰੇ ਪਸ਼ੂ ਦੋਸਤੋ ਬਾਈ ਕੋਲੇ ਪਹਿਲਾ ਦੂਜਾ ਪਹਿਲਾ ਦੂਜਾ ਸੂਆ ਹੈਗੇ ਆ, ਨਵੀਆਂ ਵਹਿੜਾਂ ਦੋਸਤੋ। ਜਿਹੜੇ ਵੀਰ ਰੱਖਣ ਦੇ ਸ਼ੌਕੀਨ ਆ ਨਾ ਵਹਿੜਾਂ, ਬਿਲਕੁਲ ਦੋਸਤੋ ਤਾਜ਼ੀਆਂ ਸੂਈਆਂ ਤੇ ਗੱਭਣਾ ਵਹਿੜਾਂ ਹੀ ਆ ਦੋਸਤੋ, ਸਾਫ ਸੁਥਰੀਆਂ ਬਿਲਕੁਲ, ਸੋਹਣਾ ਕੱਦ ਕਾਠ ਆ ਦੋਸਤੋ। ਜੇ ਗੱਲ ਕਰ ਲਈਏ ਕੋਈ ਛੋਟੀ ਨਹੀਂ। ਹਵਾਨਾ ਦੋਸਤੋ ਕਰਮ ਵਾਲੀ ਨੂੰ ਇਹਨੂੰ ਵੀ ਫਿਕਸ ਜਿਹਾ ਹੀ ਲੱਗਿਆ, ਤੇ ਥਣ ਵੀ ਸੋਹਣਾ ਲੱਗਿਆ, ਕੋਈ ਫੋਟ ਛਾਂਗ ਇਹਦੇ ਵੀ ਹੈ ਨਹੀਂ। ਦੇਖ ਸਕਦੇ ਬਿਲਕੁਲ ਸਾਫ ਸੁਥਰੀ ਵਹਿੜ ਆ ਇਹ ਵੀ। ਅੱਜ ਦੀ ਵੀਡੀਓ ਦੇ ਵਿੱਚ ਬਾਈ ਕੋਲੇ ਛੇ ਨਗ ਸੀ, ਛੇਆਂ ਦੀ ਪ੍ਰੋਪਰ ਡਿਟੇਲ ਤੁਹਾਨੂੰ ਲੈਤੀ। ਰੇਟ ਇਹਦਾ ਵੀ ਆਪਾਂ ਬਾਈ ਤੋਂ ਪੁੱਛ ਦਿੰਦੇ ਹਾਂ। ਬਾਈ ਇਹਦਾ ਕੀ ਰੇਟ?
ਇਹ ਬਾਈ ਜੀ ਆਪਾਂ ਪਚਾਸੀ ਹਜ਼ਾਰ ਰੁਪਏ ਦੀ ਦੇਵਾਂਗੇ।
ਇਹ ਪਚਾਸੀ ਹਜ਼ਾਰ ਦੀ, ਠੀਕ ਆ।
ਹਾਂਜੀ,
ਇਹ ਚੋਂ ਮਾੜਾ ਮੋਟਾ ਕੋਈ ਮਾਨਤਾਨ ਕਰ ਦਿਓ ਜੀ, ਠੀਕ ਆ।
ਮੌਕੇ ਦੀ ਗੱਲ ਹੈ ਜੀ, ਹੋ ਜੂਗਾ
ਲਓ ਬਈ ਸੱਜਣੋ, ਕੋਈ ਵੀ ਤੁਹਾਡੇ ਨਗ ਪਸੰਦ ਹੋਵੇ ਨਾ, ਇੱਥੇ ਆ ਕੇ ਆਪਦੀ ਤਸੱਲੀ ਕਰ ਲਿਓ। ਨੰਬਰ ਆਪਾਂ ਬਾਈ ਦਾ ਸਕਰੀਨ ਤੇ ਲਾ ਦੇਣਾ, ਇੱਕ ਵਾਰੀ ਤੁਹਾਨੂੰ ਪੁੱਛ ਵੀ ਦਿੰਨੇ ਆ ਬਾਈ ਦਾ ਨੰਬਰ। ਬਾਈ ਇੱਕ ਵਾਰੀ ਨੰਬਰ ਦੱਸ ਦਿਓ ਆਪਣਾ।
ਬਾਈ ਜੀ। ਜਿਹੜਾ ਆਪਣਾ ਕਾਲਿੰਗ ਵਾਲਾ ਨੰਬਰ ਹੈ ਜੀ ਸੱਤ ਸੌ ਪਚਾਨਵੇਂ ਤੇਤੀ ਇੱਕ ਸੌ ਪੈਂਹਠ ਜੀ।
ਠੀਕ ਆ,
WhatsApp ਵਾਲਾ ਨੰਬਰ ਹੈ ਜੀ ਚੁਰਾਨਵੇਂ ਇੱਕ ਚੁਹੱਤਰ ਜੀ ਪਚਵੰਜਾ ਇੱਕ ਅਠਵੰਜਾ।
ਠੀਕ ਆ।
ਤੇ ਇੱਕ ਗੱਲ ਬਾਈ ਜੀ, ਥੋੜਾ ਜਿਹਾ ਆਪਾਂ ਅੱਠ ਕੁ ਵਜੇ ਫੋਨ ਸਾਇਲੈਂਟ ਕਰ ਦਿੰਦੇ ਹੁੰਦੇ ਜੀ, ਕੋਈ ਬੰਦਾ ਨਾ।
ਸ਼ਾਮ ਨੂੰ, ਠੀਕ ਆ,
ਹਾਂਜੀ, ਕਈ ਵਾਰੀ ਬੰਦੇ ਬਾਰਾਂ ਵਜੇ ਵੀ ਕਾਲ ਲਾ ਲੈਂਦੇ ਆ ਜੀ, ਕਿਉਂਕਿ ਕੰਮ ਦਾ ਕੰਮ ਦੀ ਰੁੱਤ ਹੈ ਜੀ, ਥੱਕੇ ਹੁੰਦੇ ਤੇ ਬਸ।
ਠੀਕ ਆ, ਠੀਕ ਆ। ਇਹ ਹੁਣ ਬਾਹਰ ਕੰਮ ਚੱਲ ਰਿਹਾ, ਵੇਖ ਸਕਦੇ ਆ ਬਾਈ ਤੂੜੀ ਬਣਾ ਰਹੇ ਆ, ਕਿਉਂਕਿ ਹੁਣ ਸੀਜ਼ਨ ਹੈਗਾ ਤੂੜੀ ਦਾ, ਕਿਧਰੇ ਕਣਕ ਵੱਢੀ ਜਾਂਦੀ ਹੈ, ਕਿਧਰੇ ਵੀ ਕੋਈ ਮੱਕੀ ਬੀਜ ਰਿਹਾ ਜਾਂ ਕੋਈ ਮੰਡੀ 'ਚ ਬੈਠਾ, ਹੱਥ ਨੂੰ ਬੰਦਾ ਥੱਕ ਜਾਂਦਾ।
ਹਾਂਜੀ
ਤੇ ਇਸੇ ਕਰਕੇ ਬਾਈਆਂ ਦਾ ਅੱਠ ਵਜੇ ਤੋਂ ਬਾਅਦ ਕੋਈ ਵੀ ਵੀਰ ਰਾਤ ਨੂੰ ਫੋਨ ਨਾ ਲਾਵੇ, ਸੁਬਾਹ ਲਾ ਲਿਓ ਜੀ।
ਤੇ ਆਪਾਂ ਵੀਡੀਓ ਵੀ ਦੋਸਤੋ ਸਵੇਰ ਹੀ ਅਪਲੋਡ ਕਰਾਂਗੇ, ਇਸੇ ਕਰਕੇ ਕਿਉਂਕਿ ਹੁਣ ਤਾਂ ਸ਼ਾਮ ਹੋ ਗਈ। ਕੋਈ ਵੀਰ ਫੋਨ ਲਾਉਂਦਾ ਤਾਂ ਤੜਕੇ ਸਿੱਧਿਆਂ ਤੁਸੀਂ ਲਾ ਸਕਦੇ ਆ ਤੇ ਸ਼ਾਮ ਤਾਈਂ ਤੁਸੀਂ ਲਾ ਸਕਦੇ ਆ। ਤੇ ਇਹ ਪਿੰਡ ਹੈਗਾ ਧੌਲਾ ਕਿੰਗਰਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਆ, ਤਹਿਸੀਲ ਗਿੱਦੜਬਾਹਾ ਪੈ ਜਾਂਦੀ ਹੈ। ਤੇ ਬਾਕੀ ਦੋਸਤੋ ਇੱਧਰ ਬਾਈ ਦੀਆਂ ਗਾਵਾਂ ਜਿਹੜੀਆਂ ਦੁੱਧ ਤੇ ਲਾਈਆਂ ਹੋਈਆਂ ਵੇਖ ਸਕਦੇ ਆ, ਫਾਰਮ ਬਣਾਇਆ ਹੋਇਆ। ਤੇ ਨਾਲ ਨਾਲ ਦੋਸਤੋ ਬਾਈ ਚੰਗੇ ਪਸ਼ੂਆਂ ਦਾ ਵਪਾਰ ਵੀ ਕਰਦਾ। ਤੇ ਜਿਹੜੇ ਭਰਾ ਨੇ ਦੋਸਤੋ ਕੋਈ ਪਸ਼ੂ ਖਰੀਦਣਾ ਹੋਵੇ, ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ। ਤੇ ਜਿਹਨੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।